ਹਾਂਜੀ ਕਿਸਾਨ ਭਰਾਵੋ, ਕੀ ਹਾਲ ਆ? ਕਈ ਭਰਾਵਾਂ ਦੇ ਫੋਨ ਔਰ ਮੈਸੇਜ ਆ ਰਹੇ ਸੀ ਸਾਨੂੰ ਵੀ ਪਨੀਰੀ ਦੇ ਨਾਲ ਨਾਲ ਤੁਹਾਡੇ ਕੋਲ ਬੂਟੇ ਵੀ ਹੁੰਦੇ ਨੇ ਫਰੂਟ ਵਾਲੇ? ਹਾਂਜੀ, ਤੁਹਾਨੂੰ ਸਾਰਾ ਕੁਝ ਮਿਲੂ ਬਾਈ, ਫਰੂਟ ਵਾਲੇ ਬੂਟੇ ਵੀ ਮਿਲ ਜਾਣਗੇ। ਆ ਫਾਰਮ ਦੇ ਉੱਪਰ ਆਪਣੇ ਕੋਲ ਬੂਟੇ ਆ ਚੁੱਕੇ ਨੇ। ਆ ਦੇਖੋ, ਆਹ ਸੀਗੇ ਬੂਟੇ। ਅੰਬ, ਕਿੰਨੂ, ਆੜੂ, ਆਲੂ ਬੁਖਾਰੇ, ਫਰੂਟ ਵਾਲੇ ਸਾਰੇ ਬੂਟੇ ਆਪਣੇ ਕੋਲ ਆ ਚੁੱਕੇ ਨੇ। ਆ ਦੇਖੋ, ਬੂਟੇ ਨੂੰ ਅਮਰੂਦ ਲੱਗਿਆ ਹੋਇਆ। ਸਾਰੇ ਬੂਟੇ ਆਪਣੇ ਕੋਲ ਫਾਰਮ ਦੇ ਉੱਪਰ ਪਹੁੰਚ ਚੁੱਕੇ ਨੇ। ਜਿਸ ਵੀ ਵੀਰ ਨੂੰ ਫਰੂਟ ਵਾਲੇ ਬੂਟੇ ਜਾਂ ਫਲਾਵਰਿੰਗ ਵਾਲੇ ਬੂਟੇ ਚਾਹੀਦੇ ਹੋਣਗੇ, ਉਹ ਤੁਹਾਨੂੰ ਸਾਰਾ ਮਿਲ ਜਾਣਗੇ। ਆ ਦੇਖੋ ਫਲਾਵਰ ਵਾਲੇ ਬੂਟੇ। ਆ ਗੇਂਦੇ ਦੀ ਪਨੀਰੀ ਆ ਜਿਹੜੀ ਇਹ ਤਿਆਰ ਹੋ ਰਹੀ ਆ। ਆਹ ਅਮਰੂਦ ਦੇ ਬੂਟੇ ਆ ਗਏ। ਇਹਨਾਂ ਨੂੰ ਜਿਹੜੇ ਕਲਮੀ ਅਮਰੂਦ ਨੇ, ਇਹਨਾਂ ਦੇਖੋ ਅਮਰੂਦ ਲੱਗੇ ਹੋਏ ਨੇ। ਆਹ ਗੇਂਦੇ ਦੀ ਪਨੀਰੀ ਆ। ਆਹ ਗੇਂਦੇ ਦੇ, ਗੁਲਦੋਦੀ, ਗੇਂਦਾ, ਜਿਹੜੇ ਹੁਣ ਸੀਜ਼ਨੀ ਫਲਾਵਰ ਹੋਣਗੇ, ਇਹ ਵੀ ਤੁਹਾਨੂੰ ਸਾਰੇ ਮਿਲ ਜਾਣ। ਆਹ ਲਓ ਪਨੀਰੀ। ਜਿਸ ਕਿਸੇ ਵੀਰ ਨੂੰ ਵੀ ਪਨੀਰੀ ਚਾਹੀਦੀ ਹੋਊ ਗੋਭੀ ਦੀ, ਪਿਆਜ਼ ਦੀ ਪਨੀਰੀ ਵੀ ਥੋੜ੍ਹੇ ਦਿਨਾਂ ਤੱਕ ਤਿਆਰ ਹੋ ਜੂਗੀ ਆਪਣੇ ਕੋਲ। ਤੇ ਨਾਲ ਅਗਰ ਕਿਸੇ ਵੀਰ ਨੂੰ ਪੀਚੀ ਚਾਹੀਦੀ ਹੋਊ ਪਿਆਜ਼ ਦੀ, ਉਹ ਵੀ ਆਪਣੇ ਕੋਲ ਅਵੇਲੇਬਲ ਆ, ਉਹ ਵੀ ਮਿਲ ਜੂਗੀ। ਆ ਲਓ, ਆ ਗੋਭੀ ਦੀ ਪਨੀਰੀ ਵੀਰੇ ਨੂੰ ਕਿਸੇ ਨੂੰ ਵੀ ਚਾਹੀਦੀ ਹੋਊਗੀ, ਸਕਰੀਨ ਦੇ ਉੱਪਰ ਦਿੱਤੇ ਨੰਬਰ ਦੇ ਉੱਪਰ ਫੋਨ ਕਰਕੇ ਸਾਨੂੰ ਗੋਭੀ ਦੇ ਪਨੀਰੀ ਦਾ ਆਰਡਰ ਦੇ ਸਕਦੇ ਨੇ। ਫਰੂਟ ਵਾਲੇ ਬੂਟੇ, ਪਨੀਰੀ, ਸਾਰਾ ਕੁਝ ਮਿਲ ਜੂਗਾ ਤੁਹਾਨੂੰ, ਅਵੇਲੇਬਲ ਆ ਉਰੇ। ਧੰਨਵਾਦ ਜੀ।